ਕੱਲ ਬੀਤੀ ਰਾਤ ਰਾਜਪੁਰਾ ਦੇ ਸਥਾਨਕ ਹੋਟਲ ਈਗਲ ਮਾਡਲ ਵਿੱਚ ਪ੍ਰਵੀਨ ਛਾਬੜਾ ਜੀ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਪਟਿਆਲਾ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਜੀ ਦੀ ਵਪਾਰੀਆਂ ਨਾਲ ਮੀਟਿੰਗ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਰਾਜਪੁਰਾ ਦੇ ਵਿਧਾਇਕ ਨੀਨਾ ਮਿੱਤਲ ਸ਼ਾਮਲ ਹੋਏ। ਇਸ ਮੌਕੇ ਹਲਕਾ ਰਾਜਪੁਰਾ ਦੇ ਸਾਰੇ ਵਪਾਰ ਮੰਡਲ association, chemist association, doctor association, immigration welfare association, industry association ਹਜ਼ਾਰਾਂ ਦੀ ਤਾਦਾਦ ਦੇ ਗਿਣਤੀ ਦੇ ਵਿੱਚ ਰਾਜਪੁਰਾ ਹਲਕਾ ਵਾਸੀ ਹਾਜ਼ਰ ਰਹੇ ਸਨ। ਇਸ ਮੌਕੇ ਡਾਕਟਰ ਬਲਬੀਰ ਸਿੰਘ ਜੀ ਨੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੀ ਅਪੀਲ ਵੀ ਕੀਤੀ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸਾਰੇ ਨਵੇਂ ਪੁਰਾਣੇ ਸੀਨੀਅਰ ਆਗੂ ਅਤੇ ਵਾਰਡ ਦੇ ਐਮਸੀ ਵੀ ਹਾਜ਼ਰ ਰਹੇ। ਦੱਸ ਦਈਏ ਕਿ ਧਰਮਿੰਦਰ ਸਿੰਘ, ਜਸਵੀਰ ਸਿੰਘ ਚੰਦੂਆ, ਜੁਆਇੰਟ ਸਕੱਤਰ ਪੰਜਾਬ, ਬੰਤ ਸਿੰਘ ਐਡਵੋਕੇਟ ਸੀਨੀਅਰ, ਰਵਿੰਦਰ ਸਿੰਘ ਜੀ ਵੀ ਮੌਜੂਦ ਰਹੇ। ਦੀਪਕ ਸੂਦ, ਕੈਪਟਨ ਸ਼ੇਰ ਸਿੰਘ, ਗੁਰਪ੍ਰੀਤ ਸਿੰਘ ਧਮੌਲੀ, ਗੁਰਵੀਰ ਸਰਾਉ, ਮਨੀਸ਼ ਸ਼ਰਮਾ, ਡਾਕਟਰ ਸਰਬਜੀਤ ਸਿੰਘ, ਰਮਨ ਜੈਨ, ਅਜੇ ਮਿੱਤਲ, ਜੱਸੀ ਨੀਲਪੁਰ, ਦਿਨੇਸ਼ ਮਹਿਤਾ, ਗੁਰਮੀਤ ਸਿੰਘ ਉਪਲਹੇੜੀ, ਕਰਨੈਲਪੁਰੀ, ਚੰਨਣ ਸਿੰਘ, ਅਮਰੀਕ ਸਿੰਘ ਫਰੀਦਪੁਰ ਹਾਜ਼ਰ ਰਹੇ ਸਨ। ਆਓ ਦੇਖਦੇ ਹਾਂ ਬੱਬੂ ਦਿਲਹੋੜ ਦੀ ਰਿਪੋਰਟ, ਕੀ ਕਹਿਣਾ ਹੈ ਡਾਕਟਰ ਬਲਵੀਰ ਦਾ।
ਡਾਕਟਰ ਸਾਹਿਬ, ਅੱਜ ਰਾਜਪੁਰੇ ਦੀ ਸਾਰੀ ਕਰੀਮ ਨੇ ਤੁਹਾਡਾ ਇੰਨਾ ਸਵਾਗਤ ਕੀਤਾ ਇੱਥੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਪ੍ਰਵੀਨ ਜੀ ਨੇ ਗੈਟ ਟੂਗੇਦਰ ਰੱਖੀ ਹੋਈ ਸੀ ਜੀ, ਸੋ ਮੈਨੂੰ ਵੀ ਔਰ ਬੜਾ ਇਟਸ ਮੇਰੇ ਵਾਸਤੇ ਮਾਣ ਦੀ ਗੱਲ ਹੈ ਕਿ ਮੈਨੂੰ ਵੀ ਉਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਅਸੀਂ ਸਵੇਰ ਤੋਂ ਮੀਟਿੰਗਾਂ ਕਰ ਰਹੇ ਸੀ ਮੈਂ ਤੇ ਮੀਟਿੰਗਾਂ ਕਰਕੇ ਬੜਾ ਰਿਫਰੈਸ਼ਿੰਗ ਹੈ ਜੀ। ਸਾਰੇ ਬੰਦਿਆਂ ਨੂੰ ਆ ਕੇ ਮਿਲੇ ਆ, ਬੜਾ ਅੱਛਾ ਲੱਗਿਆ। ਤੁਹਾਡੇ ਵੀ ਰੂਬਰੂ ਹੋਏ ਆ, ਬਹੁਤ ਵਧੀਆ ਗੱਲ ਹੈ ਜੀ। ਸਾਰੇ ਰਾਜਪੁਰੇ ਦੇ ਬੰਦੇ, ਸਾਰੇ ਜਿਹੜੇ ਡਿਫਰੈਂਟ ਸੈਕਸ਼ਨਸ ਆਫ ਸੁਸਾਇਟੀ, ਉਹਦੇ ਵਿੱਚ ਮਤਲਬ ਉਹ ਟੋਟਲ ਸਪੈਕਟਰਮ ਜਿਹੜਾ ਹੈਗਾ ਜੀ, ਮਤਲਬ ਨਾ ਜੀ, ਸਾਰੀਆਂ ਜਥੇਬੰਦੀਆਂ, ਐਨਜੀਓਜ਼ ਔਰ ਬਹੁਤ ਸਾਰੇ ਬਿਜ਼ਨਸ ਤੋਂ ਔਰ ਡਿਫਰੈਂਟ ਸੋਸ਼ਲ ਗਰੁੱਪਸ ਔਰ ਮਤਲਬ ਸਾਰੇ who's who of Rajpura is here. ਤੁਸੀਂ ਮੀਡੀਆ ਵਾਲੇ ਵੀ ਹੋ, ਤੁਹਾਡਾ ਵੀ ਧੰਨਵਾਦ ਹੈ ਸਾਰਾ। ਪ੍ਰਵੀਨ ਜੀ ਦਾ, ਨੀਨਾ ਜੀ ਦਾ, ਸਾਰਿਆਂ ਦਾ ਧੰਨਵਾਦ ਹੈ ਜੀ।
ਰਾਜਪੁਰੇ ਦੇ ਜਿਹੜੀ ਤੁਹਾਡੀ ਟੀਮ ਹੈ, ਉਹ ਵੱਖ ਵੱਖ ਥਾਵਾਂ ਤੇ ਜਾ ਕੇ ਤੁਹਾਡਾ ਪ੍ਰਚਾਰ ਕਰ ਰਹੇ ਹੈ।
ਕਰ ਰਹੇ ਆ ਜੀ।
ਤੇ ਤੁਹਾਨੂੰ ਕਿਆ ਲੱਗਦਾ ਹੈ ਕਿ ਵੀ ਕਿੰਨੀ ਕੁ ਲੀਡ ਨਾਲ ਤੁਸੀਂ?
ਦੇਖੋ, ਮੈਨੂੰ ਲੱਗਦਾ ਹੈ ਸਾਡੀ ਇਸ ਵਾਰੀ ਨਾ ਲੈਂਡਸਲਾਈਡ ਵਿਕਟਰੀ ਹੋਣੀ ਹੈ ਕਿਉਂਕਿ 22 ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਗਰੰਟੀਆਂ ਦਿੱਤੀਆਂ ਸੀ, ਅਸੀਂ ਅਜੇ ਕੰਮ ਨਹੀਂ ਕੀਤਾ ਸੀ। ਹੁਣ ਜਿਹੜੀਆਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ ਗਰੰਟੀਆਂ ਦਿੱਤੀਆਂ ਸੀ, ਉਹਦੇ ਚੋਂ 80% ਅਸੀਂ ਪੂਰੀਆਂ ਕਰ ਚੁੱਕੇ ਹਾਂ। ਮੈਂ 2.5 ਮਹੀਨੇ ਹੋ ਗਏ ਜੀ ਮੈਨੂੰ, ਨੀਨਾ ਜੀ ਨੂੰ, ਸਾਰਿਆਂ ਨੂੰ ਆਪਣੇ। ਅਸੀਂ ਮਤਲਬ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ 80-90% ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਹੋਏ ਆ। ਲੋਕ ਨਾ ਜੀ ਪੰਜਾਬ ਸਰਕਾਰ ਦੇ ਕੰਮ ਤੋਂ ਬਹੁਤ ਖੁਸ਼ ਆ। ਪਿੰਡਾਂ ਵਾਲੇ ਕਹਿੰਦੇ ਜੀ 40 ਸਾਲ ਬਾਅਦ ਅਸੀਂ ਦਿਨ ਨੂੰ ਫਸਲਾਂ ਨੂੰ ਪਾਣੀ ਲਾਇਆ, ਰਾਤ ਨੂੰ ਜਾਂਦੇ ਸੀ ਸੱਪ ਲੜ ਕੇ ਲੋਕ ਮਰਦੇ ਸੀ, ਅਸੀਂ ਉਸ ਤੋਂ ਬਚ ਗਏ। ਔਰ ਤੁਸੀਂ ਜਾ ਕੇ ਆਪ ਦੇਖੋ ਜੀ, ਤੁਹਾਡੇ ਤੁਸੀਂ ਰਾਜਪੁਰੇ ਤੋਂ ਬਨੂੜ ਵੱਲ ਨੂੰ ਜਾਓਗੇ ਨਾ ਜੀ, ਸੂਰਜਮੁਖੀ ਨਾਲ ਭਰਿਆ ਹੋਇਆ ਖੇਤ, ਖਰਬੂਜੇ ਆ ਜੀ, ਮਿਰਚਾਂ ਦੀ ਖੇਤੀ ਹੋ ਰਹੀ ਆ, ਮੱਕੀ ਦੀ ਖੇਤੀ ਹੋ ਰਹੀ ਆ, ਐਗਰੀਕਲਚਰ ਡਿਵਰਸੀਫਿਕੇਸ਼ਨ। ਮੈਂ ਮੋਟਰਾਂ ਤੇ ਰੁੱਕ ਕੇ ਲੋਕਾਂ ਨੂੰ ਮਿਲਿਆ, ਕਹਿੰਦੇ ਜੀ ਨਜ਼ਾਰਾ ਆ ਗਿਆ, ਮਤਲਬ ਇਹ ਸ਼ਬਦ ਯੂਜ਼ ਕਰਦੇ ਆ। ਪਿੰਡਾਂ 'ਚ ਕਿਸੇ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ, ਸ਼ਹਿਰਾਂ 'ਚ ਵੀ ਇੱਦਾਂ ਮਤਲਬ ਮੈਜੋਰਟੀ ਦਾ ਬਿੱਲ ਨਹੀਂ ਆਉਂਦਾ। 80% ਲੋਕ ਜਿਹੜੇ ਹੈਗੇ ਆ, ਸਿਹਤ ਸਹੂਲਤਾਂ ਬਹੁਤ ਬਿਹਤਰ ਹੋਈਆਂ, ਦਵਾਈਆਂ ਮਿਲਣ ਲੱਗ ਗਈਆਂ ਜੀ। ਆਹ ਤੁਹਾਡੇ ਇੱਥੋਂ ਤੁਸੀਂ ਚੰਡੀਗੜ੍ਹ ਨੂੰ ਜਾਓਗੇ, ਦੋ ਤਿੰਨ ਜਗ੍ਹਾ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਖੜੀ ਹੋਏਗੀ। ਪਟਿਆਲੇ ਜਾਓਗੇ, ਬਠਿੰਡੇ ਤੱਕ ਜਿਹੜੀ ਮਰਜ਼ੀ ਸੜਕ ਤੇ ਚੱਲ ਜਾਓ, ਹਰ 25-30 ਕਿਲੋਮੀਟਰ ਤੇ ਸੜਕ ਸੁਰੱਖਿਆ ਫੋਰਸ ਹੈ ਜੀ। ਟੋਟਲੀ ਇਲਾਜ ਫ੍ਰੀ ਆ, ਰੱਬ ਨਾ ਕਰੇ ਐਕਸੀਡੈਂਟ ਹੋ ਜਾਏ, ਉਹਦੀ ਰੋਕਥਾਮ ਲਈ ਵੀ ਕੰਮ ਕਰਦੇ ਆ। ਤੀਰਥ ਯਾਤਰਾ ਹੋ ਰਹੀ ਆ, ਹੋਮ ਡਿਲੀਵਰੀ ਆਫ ਸਰਵਿਸਿਜ਼ ਹੋ ਰਹੀ ਆ, ਸ਼ਹੀਦਾਂ ਦਾ ਸਨਮਾਨ ਹੋ ਰਿਹਾ, ਟੋਲ ਪਲਾਜ਼ਾ ਪੰਜਾਬ ਦੇ ਚੱਕੇ ਜਾ ਰਹੇ ਆ। ਹੁਣ ਸਾਡੀ ਸਰਕਾਰ ਬਣਾ ਦਿਓ, ਤੁਹਾਡਾ ਇਹ ਬੈਰੀਅਰ ਵੀ ਸਾਰੇ ਚੱਕ ਦਿਆਂਗੇ ਜੀ। ਆਹ ਜਿਹੜਾ ਤੁਹਾਡਾ ਰੋਕ ਕੇ ਬੈਠੇ ਕਿਸਾਨਾਂ ਨੂੰ, ਦੇਖੋ ਅਸੀਂ ਕਿਸਾਨਾਂ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, but they have a fundamental right to protest. ਸਾਡੀਆਂ ਜਿਹੜੀਆਂ ਕੁੜੀਆਂ ਸੀ, ਜਿਹੜੀਆਂ ਓਲੰਪਿਕ ਮੈਡਲ ਸੀਗੀਆਂ, ਬੀਜੇਪੀ ਦੇ ਐਮਪੀ ਨੇ ਉਹਨਾਂ ਦਾ ਸ਼ੋਸ਼ਣ ਕੀਤਾ, ਉਹਨਾਂ ਦਾ ਵੀ ਪ੍ਰੋਟੈਸਟ ਕਰਨ ਦਾ ਰਾਈਟ ਹੈ, ਉਹਨਾਂ ਨੂੰ ਰੋਕਿਆ ਗਿਆ, ਬਹੁਤ ਬਹੁਤ ਗਲਤ ਹੈ। ਜਿਹੜੇ ਅਗਨੀਵੀਰ ਸਕੀਮ ਲੈ ਕੇ ਆਏ ਆ, ਯੂਥ ਉਹਦੇ ਖਿਲਾਫ ਪ੍ਰੋਟੈਸਟ ਕਰਦਾ, they have a right to protest. ਕੌਣ ਰਹਿ ਗਿਆ ਜੀ? ਨੌਜਵਾਨ ਸੜਕਾਂ ਤੇ ਆ, ਔਰਤਾਂ ਸੜਕਾਂ ਤੇ ਆ, ਦਲਿਤ ਸੜਕਾਂ ਤੇ ਆ, ਕਿਸਾਨ ਸੜਕਾਂ ਤੇ ਆ, ਮਜ਼ਦੂਰ ਚੀਕਾਂ ਮਾਰ ਰਹੇ ਆ ਜੀ। ਕਰਮਚਾਰੀ ਸਾਰੇ ਠੇਕੇ ਤੇ, ਇਹਨਾਂ ਦੀ ਪੈਨਸ਼ਨ ਵੀ ਬੰਦ ਕਰਤੀ, ਨਿਗੂਣੀਆਂ ਤਨਖਾਹਾਂ ਦੇ ਉੱਤੇ ਉਹ ਸਾਰੇ ਕਰ ਰਹੇ ਆ। ਆੜ੍ਹਤੀਏ ਦੀ ਆੜ੍ਹਤ ਘਟਾਤੀ ਜੀ। ਮਤਲਬ ਕਿਸਾਨਾਂ ਦਾ ਬੁਰਾ ਹਾਲ ਆ ਜੀ। ਮਤਲਬ ਮੈਨੂੰ ਕੋਈ ਵਰਗ ਦੱਸ ਦਿਓ ਜਿਹੜਾ ਮੋਦੀ ਸਰਕਾਰ ਤੋਂ ਖੁਸ਼ ਹੋਵੇ, ਕੋਈ ਖੁਸ਼ ਨਹੀਂ ਆ, ਕਿਸੇ ਨੂੰ ਮਿਲਦੇ ਨਹੀਂ ਆ, ਗੱਲ ਨਹੀਂ ਕਰਦੇ ਕਿਸੇ ਨਾਲ ਜੀ।
ਮੋਦੀ ਸਾਹਿਬ ਪਟਿਆਲਾ ਆਏ ਸੀ, ਉਹਦੇ ਨਾਲ ਕੋਈ ਫਰਕ ਪਿਆ ਉਹਨੂੰ?
ਨੈਗੇਟਿਵ ਪਿਆ ਜੀ, ਉਹਦਾ ਨੈਗੇਟਿਵ ਹੋਇਆ। ਉਹਨਾਂ ਨੇ ਬਾਹਰੋਂ ਬੰਦੇ ਲਿਆ ਕੇ ਉਹਨਾਂ ਨੇ ਆਪਣੀ ਜੋ ਰੈਲੀ ਕਰਨੀ ਸੀ ਉਹ ਤਾਂ ਕਰਕੇ ਚਲੇ ਗਏ, ਲੋਕਲ ਬੰਦੇ ਉਹਦੇ 'ਚ ਕੋਈ ਨਹੀਂ ਗਏ ਜੀ। ਉਹਦਾ ਬਹੁਤ ਜ਼ਿਆਦਾ ਨੈਗੇਟਿਵ ਇੰਪੈਕਟ ਗਿਆ, ਲੋਕਲ ਲੋਕ ਬਹੁਤ ਨਾਰਾਜ਼ ਹੈ, ਕਿਸਾਨ ਹੋਰ ਜ਼ਿਆਦਾ ਨਾਰਾਜ਼ ਹੋ ਗਏ। ਕਹਿੰਦੇ ਜੀ ਸਾਨੂੰ ਦਿੱਲੀ ਜਾਣ ਨਹੀਂ ਦਿੰਦੇ, ਪੰਜਾਬ ਜਾਂਦੇ ਸਾਡੇ ਨਾਲ ਗੱਲ ਨਹੀਂ ਕਰਦੇ।
ਸਰ, ਹਸਪਤਾਲ ਵਿੱਚ ਡਾਕਟਰਾਂ ਦੀ ਕਮੀ ਹੈ, ਉਹਦੇ ਕਿਵੇਂ?
ਦੇਖੋ, ਮੈਂ ਪਹਿਲਾਂ ਵੀ ਦੱਸਿਆ ਜੀ, ਅਸੀਂ ਬਿਲਡਿੰਗ ਬਣਾ ਸਕਦੇ ਹਾਂ, ਦਵਾਈਆਂ ਭੇਜ ਸਕਦੇ ਹਾਂ, ਭੇਜਤੀਆਂ, ਬਿਲਡਿੰਗਾਂ ਬਣਾ ਰਹੇ ਹਾਂ ਅਸੀਂ, ਮਸ਼ੀਨਾਂ ਭੇਜਤੀਆਂ। ਡਾਕਟਰ ਹੁਣ ਮੈਂ ਟ੍ਰੇਨ ਕਰ ਰਿਹਾ ਜੀ। ਇਹਨਾਂ ਨੇ ਪਿਛਲੇ 25-30 ਸਾਲ 'ਚ ਨਹੀਂ ਕੀਤਾ ਜੀ। ਮੈਂ ਜਿਹੜੇ ਮੈਡੀਕਲ ਡਾਕਟਰ ਜਿਹੜੇ ਬੌਂਡ ਭਰਦੇ ਹੁੰਦੇ ਸੀ, ਉਹ ਮੈਂ 100% ਰਿਕਰੂਟਮੈਂਟ ਮੈਂ ਸਾਰਾ ਅਰੇਂਜਮੈਂਟ ਕਰਤਾ। ਪਿਛਲੇ ਸਾਲ ਰੱਖੇ ਸੀ, ਮੈਡੀਕਲ ਕਾਲਜ ਦੀ ਕਮੀ ਪੂਰੀ ਹੋ ਗਈ। ਇਸ ਵਾਰੀ ਜ਼ਿਲ੍ਹਾ ਹਸਪਤਾਲਾਂ ਦੀ, ਸਬ ਡਿਵੀਜ਼ਨ ਹਸਪਤਾਲ ਚ ਆਉਣ ਲੱਗ ਜਾਣਗੇ, ਉਹਨੂੰ ਤਾਂ ਟਾਈਮ ਲੱਗੇਗਾ ਜੀ। ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ। ਸਪੈਸ਼ਲ ਟ੍ਰੇਨਿੰਗ ਦੇ ਰਹੇ ਹਾਂ ਜੀ ਕ੍ਰਿਟੀਕਲ ਕੇਅਰ ਦੀ, ਪੈਲੀਏਟਿਵ ਕੇਅਰ ਦੀ, ਫੈਮਿਲੀ ਮੈਡੀਸਨ ਦੀ। ਸੋ ਘੱਟੋ ਘੱਟ ਮੈਂ ਉਸ ਡਾਇਰੈਕਸ਼ਨ ਵਿੱਚ ਸੋਚ ਰਿਹਾ ਔਰ ਕੰਮ ਕਰ ਰਿਹਾ।
आप ना इसकी क्रोनोलॉजी समझो। जब दिल्ली में हमारी सरकार बनी, हमने वैट कम कर दिया, सबने विरोध किया। अरविंद केजरीवाल जी ने वैट कम कर दिया, उससे क्या हुआ? गवर्नमेंट की इनकम बढ़ गई, लोग ईमानदारी से टैक्स देने लगे और इंस्पेक्टर राज खत्म हो गया। अभी इसमें जो जब इंटर स्टेट कमेटी बनी होती है ना, बाकी सब सरकार, हमारी एक ही सरकार थी, बाकी उस वक्त हमारी सरकार नहीं थी, तो हमारी पंजाब में सरकार बाद में बनी है, बाद में बनी है। अभी इशू ये है कि आप जो आदमी चप्पल खरीद रहा है, उसके ऊपर आप टैक्स लगा रहे हो। आप ढाबे पे परोठा खा रहे हो, चाय पी रहे हो, उस पर टैक्स लगा रहे हो। तो हमारी राय ये है कि उस पर टैक्स नहीं होना चाहिए, कम से कम होना चाहिए या नहीं होना चाहिए। सुन लो, सुन लो, सुन लो, सुन लो। अभी जो फाइव स्टार होटल है, सेंट्रल गवर्नमेंट ने उल्टा कर रखा है। आपको पता है ना जी, अडानी अंबानी को टैक्स 30% से 22% कर दिया, 22% कर दिया, उसको 1.5 लाख का बेनिफिट हो रहा है। तो हमारा ये मानना है कि ये वाला बेनिफिट है ना जी, तो ये वर्किंग क्लास को मिलना चाहिए।
डॉक्टर साहब, पंजाब में जो आपका कांग्रेस के साथ नहीं हैगा गठबंधन, ਹੋਰ ਜਗ੍ਹਾ ਗਠਬੰਧਨ ਹੈਗਾ ਹਰਿਆਣਾ ਔਰ ਦਿੱਲੀ ਦੇ ਵਿੱਚ। ਇਹ ਸੀਟਾਂ ਤੁਹਾਨੂੰ ਆ ਜਾਂਦੀਆਂ ਈਡੀ ਗਠਬੰਧਨ ਨੂੰ, ਉਸ ਤੋਂ ਬਾਅਦ ਕੀ ਇਹ ਪੰਜਾਬ ਦੇ ਜਿਹੜੇ ਕਾਂਗਰਸੀ ਹੈ ਸਪੋਰਟ ਕਰਨਗੇ ਤੁਹਾਨੂੰ?
ਦੇਖੋ, ਤੁਸੀਂ ਨਾ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਸ ਵੇਲੇ ਕੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਕਹਿ ਰਿਹਾ ਕਿ ਜਿਹੜਾ ਇਲੈਕਸ਼ਨ ਬੌਂਡ ਦਾ ਜਿਹੜਾ ਹੈਗਾ ਨਾ ਜੀ, it's a unconstitutional law, ਤੇ ਗੈਰ ਸੰਵਿਧਾਨਕ ਤਰੀਕੇ ਦੇ ਨਾਲ, ਔਰ ਉਹਦੇ 'ਚ ਤੁਹਾਡੇ ਸਾਹਮਣੇ ਸਾਰੀ ਉਹਨਾਂ ਦੀ ਸੱਚਾਈ ਸਾਹਮਣੇ ਆ ਗਈ। ਗਵਰਨਰ ਕੰਮ ਨਹੀਂ ਕਰਨ ਦੇ ਰਹੇ। ਜਿਹੜੇ ਤੁਹਾਡੇ ਆਪੋਜੀਸ਼ਨ ਦੇ ਲੀਡਰ ਹੈ, ਚਾਹੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਹੈ, ਈਵਨ ਅਰਵਿੰਦ ਕੇਜਰੀਵਾਲ, ਝਾਰਖੰਡ ਦਾ ਮੁੱਖ ਮੰਤਰੀ, ਕੋਈ ਮਨੀ ਟ੍ਰੇਲ ਨਹੀਂ ਹੈ ਜੀ, ਕੋਈ ਪੈਸਾ ਰਿਕਵਰ ਨਹੀਂ ਹੋਇਆ। 100 ਕਰੋੜ ਦੀ ਠੱਗੀ ਮਾਰਨੀ, ਕਿੱਥੇ ਗਿਆ ਜੀ ਪੈਸਾ? ਕੋਈ ਜ਼ਮੀਨ ਖਰੀਦੀ? ਸੁਣ ਲਓ, ਸੁਣ ਲਓ, ਪੂਰਾ ਜਵਾਬ ਸੁਣ ਲਓ, ਪੂਰਾ ਜਵਾਬ ਸੁਣ ਲਓ, ਪੂਰਾ ਜਵਾਬ ਸੁਣ ਲਓ। ਜਿਹੜੇ ਇਮਾਨਦਾਰ ਬੰਦੇ ਆ ਜੀ, ਉਹਨਾਂ ਨੇ ਕਾਨੂੰਨ ਹੀ ਉਲਟਾ ਬਣਾ ਦਿੱਤਾ ਜੀ ਕਿ ਤੁਸੀਂ ਦੋਸ਼ੀ ਹੋ, ਜਿੰਨੀ ਦੇਰ ਤੁਸੀਂ ਪ੍ਰੂਵ ਨਹੀਂ ਕਰ ਸਕਦੇ ਹੋ ਉਹਨੂੰ। ਦੇਖੋ, ਉਹਨੂੰ ਸਤਿੰਦਰ ਜੈਨ ਨੂੰ 2 ਸਾਲ ਹੋ ਗਏ ਜੀ, 2 ਸਾਲ, 3 ਸਾਲ, 4 ਸਾਲ ਜੇਲ੍ਹਾਂ 'ਚ ਗਲੀ ਜਾਓ ਤੁਸੀਂ। ਔਨ the other side ਸਾਡੇ ਪ੍ਰਧਾਨ ਮੰਤਰੀ ਕਹਿ ਰਹੇ ਆ ਕਿ ਜਿਹੜੇ ਤੁਹਾਡੇ ਪਵਾਰ ਸੀਗੇ, ਅਜੀਤ ਪਵਾਰ ਹੈ, ਇਹਨੇ 72,000 ਦਾ ਘੁਟਾਲਾ ਕੀਤਾ, ਉਹਨੂੰ ਫਿਰ ਉਪ ਮੁੱਖ ਮੰਤਰੀ ਕਿਉਂ ਬਣਾਤਾ? ਅਸ਼ੋਕ ਚੌਹਾਨ ਨੇ ਕਹਿੰਦੇ ਉਹਨੇ ਆਦਰਸ਼ ਸਕੈਮ, ਜਿਹੜਾ ਕਾਰਗਿਲ ਦੇ ਸ਼ਹੀਦਾਂ ਨਾਲ ਧੋਖਾ ਕੀਤਾ, ਉਹਦਾ ਸਕੈਮ ਕੀਤਾ। ਸ਼ੁਭੇਂਦੂ ਅਧਿਕਾਰੀ ਦਾ ਕਹਿੰਦੇ ਸੀ ਚਿੱਟ ਫੰਡ ਸਕੈਮ ਹੈ, ਜਿਹੜਾ ਅਸਾਮ ਦਾ ਵਿੱਤ ਮੰਤਰੀ।
ਸਰ, ਮੇਰਾ ਸਵਾਲ ਤਾਂ ਦੂਜਾ ਹੈ, ਮੇਰਾ ਸਵਾਲ ਦੂਜਾ ਸਰ।
ਤੁਹਾਡਾ ਸਵਾਲ ਇਹੀ ਹੈ ਜੀ, ਉਹ ਤੁਹਾਡਾ ਸਵਾਲ ਨਾਲ ਲਿੰਕਡ ਹੈ ਜੀ। ਇਹ ਜਿਹੜਾ ਇਸ ਵੇਲੇ ਇੰਡੀਆ ਦੇ ਵਿੱਚ ਕਨਸਟੀਟਿਊਸ਼ਨ ਦਾ ਜਿਹੜਾ ਹੈਗਾ ਸੰਵਿਧਾਨ ਅੰਡਰ ਥ੍ਰੈਟ ਹੈ ਜੀ, ਡੈਮੋਕ੍ਰੇਸੀ ਅੰਡਰ ਥ੍ਰੈਟ ਹੈ, so it's a need based alliance. ਹੁਣ ਪੰਜਾਬ ਦੇ ਵਿੱਚ ਆਪੋਜੀਸ਼ਨ ਪਾਰਟੀ ਕਾਂਗਰਸ ਹੈ ਜੀ, there is no need. ਜਿਵੇਂ let us ਸੇ, ਇਹ ਸਾਡੇ ਕੱਲਿਆਂ ਦੇ ਨਹੀਂ ਹੈ ਜੀ, ਕੇਰਲਾ ਦੇ ਵਿੱਚ ਜਾਂ ਉੱਥੇ ਇੱਕ ਕਾਂਗਰਸ ਲੈਡ ਅਲਾਇੰਸ ਹੈ, ਇੱਕ ਲੈਫਟ ਲੈਡ ਅਲਾਇੰਸ ਹੈ, ਉੱਥੇ ਵੀ ਲੜ ਰਹੇ ਆ ਜੀ। ਪੰਜਾਬ ਦੇ ਵਿੱਚ ਸਾਡਾ ਇਕੱਠੇ ਹੋਣ ਦਾ ਮਤਲਬ ਹੈ ਕਿ ਅਸੀਂ ਕੋਈ ਹੋਰ ਪਾਰਟੀ ਜਿਹੜੀ ਐਗਜ਼ਿਸਟ ਨਹੀਂ ਕਰਦੀ, ਉਹਨੂੰ ਅਸੀਂ ਆਪੋਜੀਸ਼ਨ ਬਣਾ ਦਾਂਗੇ। ਕਿਉਂ ਬਣਾਵਾਂਗੇ ਅਸੀਂ? We need a ruling party, we need a strong opposition. Punjab ਦੇ ਵਿੱਚ Congress is a strong opposition, so it's a need based.
पंजाब हमारी 13 आ रही है, दिल्ली में हम 7 जीत रहे हैं। सुन लो, सुन लो, सुन लो, सुन लो। दिल्ली में सब मेरी अपनी वो है, आप अपना जो कर सकते हो। Now you can't ask a question and give the answer also. Punjab में हमारी 13 आ रही है, एक हमारी हरियाणा में आ रही है, लेकिन हम 10 की 10 जीत रहे हैं, बाकी कांग्रेस की आ रही है। दिल्ली में 4 हमारी हैं, 3 उनकी हैं। गुजरात से और भी कहीं से हमारी सीटें आएंगी। कुल मिला के हमारी राज्यसभा मिला के हमारी 25 से 30 सीटें हो जाएंगी, 25 से 30 सीटें हो जाएंगी। We will be very integral part. दो चीज़ें होती हैं, एक होता है लीडर और एक होता है कि पार्टी की सीटें कितनी हैं, वो सेकेंडरी चीज़ है। आप आज जो रेवोल्यूशन है, that is led by Arvind Kejriwal, he symbol of resistance. Aam Aadmi party ने स्ट्रीट की फाइट दी है। पहले पहले जो दूसरी पार्टियों के लीडर भी जेल में गए हैं, उन्होंने सरेंडर कर दिया। झारखंड के मुख्यमंत्री भी गए हैं, अंदर चले गए, रिजाइन करके चले गए। Now Arvind Kejriwal is giving fight, Aam Aadmi Party is giving fight. Now Arvind Kejriwal has become a national hero. He has become the symbol of opposition unity. I think you have to appreciate that. So he is a unifying force for the opposition forces. पहले इनकी नहीं थी, वो पूरा हो गया।
ਜ਼ਰੂਰ ਫੜ ਕੇ ਲੈ ਕੇ ਆਵਾਂਗੇ ਕਿ ਅਸੀਂ ਰਾਜਪੁਰੇ ਦਾ ਵਿਕਾਸ ਕਰ ਸਕੀਏ। ਤੁਹਾਨੂੰ ਇੱਕ ਵਾਰ ਹੱਥ ਜੋੜ ਕੇ ਫੇਰ ਬੇਨਤੀ ਹੈ ਕਿ ਸਾਡਾ ਫਰਜ਼ ਹੈ, ਪੰਜਾਬ ਸਰਕਾਰ ਸਾਡੇ ਲਈ ਜੋ ਕੁਝ ਕਰ ਰਹੀ ਹੈ, ਸਾਡਾ ਫਰਜ਼ ਹੈ ਅਸੀਂ ਪੰਜਾਬ ਸਰਕਾਰ ਦਾ ਸਾਥ ਦੇ ਕੇ 13-0 ਕਰਕੇ ਡਾਕਟਰ ਬਲਬੀਰ ਜੀ ਨੂੰ ਪਾਰਲੀਮੈਂਟ ਵਿੱਚ ਭੇਜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਪਰ 1 ਜੂਨ ਤੋਂ ਇੱਕ ਮੈਂ ਬੇਨਤੀ ਹੋਰ ਕਰੂੰਗੀ ਕਿ ਪਾਰਲੀਮੈਂਟ ਦੇ ਇਲੈਕਸ਼ਨਾਂ 'ਚ ਤਾਂ ਥੋੜਾ ਜਿਹਾ ਆਪਾਂ ਇੰਟਰਸਟ ਘੱਟ ਲੈਂਦੇ ਹਾਂ ਕਿ ਚਲੋ ਸੈਟਰਡੇ ਸੰਡੇ ਆ ਗਏ, ਆਪਾਂ ਘੁੰਮ ਫਿਰ ਆਈਏ। ਘੁੰਮਣ ਫਿਰਨ ਜ਼ਰੂਰ ਜਾਈਓ, ਪਰ ਸਵੇਰੇ 7 ਵਜੇ ਵੋਟਾਂ ਪਾ ਕੇ ਫੇਰ ਜਾਈਓ। ਆਪਦੇ ਵੋਟ ਦੀ ਪਾਵਰ ਨੂੰ ਸਮਝਦੇ ਹੋਏ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਡਾਕਟਰ ਬਲਬੀਰ ਜੀ ਨੂੰ ਵੋਟਾਂ ਪਾ ਕੇ ਆਪਾਂ ਪਾਰਲੀਮੈਂਟ ਵਿੱਚ ਭੇਜੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.
ਅੱਜ ਦੀ ਇਸ ਬੈਠਕ ਦੇ ਵਿੱਚ ਜਿੱਥੇ ਮੈਂ ਸਵਾਗਤ ਕਰਦਾ ਹੈਲਥ ਮਿਨਿਸਟਰ ਪੰਜਾਬ, ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਆਨਰੇਬਲ ਡਾਕਟਰ ਬਲਬੀਰ ਸਿੰਘ ਜੀ, ਜੋ ਆਪਣੇ ਪਰਿਵਾਰ ਦੇ ਨਾਲ ਰੁਝੇਵਿਆਂ ਤੋਂ ਸਮਾਂ ਕੱਢ ਕੇ ਇਸ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ, ਮੈਂ ਦਿਲ ਦੇ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ। ਸਾਡੇ ਐਮਐਲਏ ਮੈਡਮ ਨੀਨਾ ਮਿੱਤਲ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਜੀ ਆਇਆਂ ਨੂੰ ਕਹਿੰਦਾ। ਕੋਈ ਪੋਲੀਟੀਕਲ ਤੁਹਾਨੂੰ ਮੈਡਮ ਨੇ ਵੀ ਦੱਸਿਆ, ਡਾਕਟਰ ਸਾਹਿਬ ਵੀ ਦੱਸਣਗੇ। ਮੈਂ ਕੇਵਲ ਤੇ ਕੇਵਲ ਅੱਜ ਤੁਸੀਂ ਸਭ ਨੇ ਆਪਣਾ ਵੈਲਿਊਏਬਲ ਸਮਾਂ ਕੱਢਿਆ, ਚਾਹੇ ਮੁਸਲਿਮ ਭਾਈਚਾਰਾ, ਚਾਹੇ ਕ੍ਰਿਸਚੀਅਨ ਵੈਲਫੇਅਰ ਐਸੋਸੀਏਸ਼ਨ, ਸਾਡਾ ਬ੍ਰਾਹਮਣ ਸਮਾਜ, ਸਾਡੀ ਵਾਲਮੀਕ ਸ਼ਕਤੀ ਸਭਾ, ਰਵਿਦਾਸ ਵੈਲਫੇਅਰ ਐਸੋਸੀਏਸ਼ਨ ਸਾਡੇ ਔਰ ਜੋ ਇੰਡਸਟਰੀ ਐਸੋਸੀਏਸ਼ਨ ਦੇ ਤਿੰਨੋਂ ਹੀ, small scale industry, micro and medium industry, ਸਾਡੇ PSPCL ਦੇ ਬੈਕ ਸਾਈਡ ਵਾਲੀ ਇੰਡਸਟਰੀ ਐਸੋਸੀਏਸ਼ਨ, ਰਿਸ਼ੂ ਸ਼ਾਹੀ ਜੀ, ਦੀਪਕ ਸ਼੍ਰੀਵਾਸਤਵਾ ਜੀ, ਅਜੇ ਗੋਇਲ ਜੀ, ਗੌਰਵ ਧੀਮਾਨ ਜੀ, ਸਭ ਦਾ ਮੈਂ ਕਮਿਸ਼ਨਰ ਡਰੱਗਿਸਟ ਐਸੋਸੀਏਸ਼ਨ IPS Bagga ਜੀ ਦਾ, ਅਨਾਜ ਮੰਡੀ ਦੇ ਪ੍ਰਧਾਨ ਜੀ, ਵਪਾਰ ਮੰਡਲ ਦੇ ਜੇ ਇਕੱਲੇ ਇਕੱਲੇ ਐਸੋਸੀਏਸ਼ਨਾਂ ਦਾ ਨਾਂ ਲਈਏ ਬਹੁਤ ਸਮਾਂ ਲੱਗੇਗਾ। 40 42 ਜਿੰਨੀਆਂ ਵੀ ਐਸੋਸੀਏਸ਼ਨਾਂ ਦੇ ਸਭ ਦੇ ਕਾਰਜਕਾਰਨੀ ਇੱਥੇ ਪਹੁੰਚੀ ਹੈ। ਮੈਂ ਦਿਲ ਦੇ ਗਹਿਰਾਈਆਂ ਤੋਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਛੋਟੇ ਜਿਹੇ ਸੱਦੇ ਤੇ ਸਾਡੇ NGO ਦੇ ਵੀ ਪ੍ਰਧਾਨ ਸੈਕਟਰੀ ਇੱਥੇ ਬੈਠੇ ਨੇ, ਜੋ ਸ਼ਹਿਰ ਦੀ ਦਸ਼ਾ ਔਰ ਦਿਸ਼ਾ ਨਿਰਧਾਰਿਤ ਕਰਦੇ ਨੇ। ਅੱਜ ਉਹ ਸਮਾਜ ਸਾਡੇ ਮੀਡੀਆ ਦੇ ਕੋਈ ਅਫੀਸ਼ੀਅਲ ਮੀਡੀਆ ਨਹੀਂ ਬੁਲਾਇਆ, ਜੋ ਸਾਡੇ ਨਿੱਜੀ ਸਾਥੀ ਨੇ ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਸਾਰਿਆਂ ਦਾ ਮੈਂ ਦਿਲ ਦੇ ਗਹਿਰਾਈਆਂ ਤੋਂ, ਵਿਸ਼ੇਸ਼ ਕਰਕੇ ਸਾਡੇ ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਸਾਡੀ ਸਮੁੱਚੀ ਲੀਡਰਸ਼ਿਪ ਅੱਜ ਇਸ ਸਮਾਰੋਹ ਦੇ ਵਿੱਚ ਪਹੁੰਚ ਕੇ ਸਾਡੀ ਪਾਰਟੀ ਦਾ ਹੌਸਲਾ ਵਧਾਇਆ। ਮੈਂ ਦਿਲ ਦੇ ਗਹਿਰਾਈਆਂ ਤੋਂ ਸਭ ਦਾ ਧੰਨਵਾਦ ਕਰਦੇ ਹੋਏ ਇੱਕ ਵਾਰ ਫੇਰ ਡਾਕਟਰ ਬਲਬੀਰ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਕਿ ਉਹ ਅੱਗੇ ਵੀ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਦਿਨ ਰਾਤ ਇੱਕ ਕਰਕੇ ਉਹਨੂੰ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।